ਓਨੀ ਨਿਮਰਤਾ, ਪਤਾ ਨਹੀਂ ਬਾਬਾ ਸੁਖਦੇਵ ਸਿੰਘ ਹੋਣਾਂ ਨੇ ਇਹਨਾਂ ਦੇ ਉੱਤੇ ਇੰਨੀ ਕਿਰਪਾ ਕੀਤੀ। ਸੱਚਖੰਡ ਵਾਸੀ ਸੰਤ ਜੀ ਮਹਾਰਾਜ ਸੰਤ ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਤੋਂ ਵਰੁਸਾਏ ਹੋਏ ਮਹਾਂਪੁਰਖ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ, ਅਸੀਂ ਆਪ ਉਦੋਂ ਛੋਟੇ ਛੋਟੇ ਬੱਚੇ ਸਾਂ, ਪੰਜਵੀਂ ਕਲਾਸ 'ਚ ਪੜ੍ਹਨਾ ਤੇ ਰਾਜਪੁਰੇ ਫੋਕਲ ਪੁਆਇੰਟ ਮਹਾਂਪੁਰਖਾਂ ਦੇ ਦੀਵਾਨ ਲੱਗਿਆ ਕਰਦੇ ਸਨ। ਭਰ ਜਵਾਨੀ ਉਮਰ ਸੀ, ਅਜੇ ਮਹਾਂਪੁਰਖਾਂ ਦੇ ਦਾੜ੍ਹਾ ਵੀ ਨਹੀਂ ਸੀ ਫੁੱਟਿਆ ਜਦੋਂ ਅਸੀਂ ਇਹਨਾਂ ਦੇ ਦੀਵਾਨ ਸੁਣਦੇ ਸਾਂ। ਉਹੀ ਰਸ ਮਹਾਂਪੁਰਖਾਂ ਦੀ ਜ਼ਬਾਨ ਵਿੱਚ, ਉਹੀ ਆਵਾਜ਼, ਓਨੀ ਨਿਮਰਤਾ, ਪਤਾ ਨਹੀਂ ਬਾਬਾ ਸੁਖਦੇਵ ਸਿੰਘ ਹੋਣਾਂ ਨੇ ਇਹਨਾਂ ਦੇ ਉੱਤੇ ਇੰਨੀ ਕਿਰਪਾ ਕੀਤੀ ਏ। ਸੇਵਾ ਦੇ ਵਿੱਚ ਵੀ ਪੂਰੇ। ਮਹਾਂਪੁਰਖ ਬਚਨ ਸੁਣਾ ਰਹੇ ਸੀ ਵੀ ਬਾਬਾ ਅਟਲ ਰਾਏ ਜੀ ਨੇ ਸਰੀਰ ਛੱਡਿਆ, ਫਿਰ ਬਚਨ ਮੰਨਿਆ ਨਾ ਵੀ ਗੁਰੂ ਦੇ ਭਾਣੇ ਵਿੱਚ ਲੱਤ ਨਹੀਂ ਮਾਰਨੀ ਹੈਗੀ। ਤੇ ਮੈਂ ਕਹਿੰਦਾ ਸਤਿਗੁਰ ਦੀ ਬਾਣੀ ਹੈ, ਆਨੰਦ ਸਾਹਿਬ ਪੜ੍ਹੀਏ ਆਪਾਂ ਸਾਰੇ, ਜਾਂ ਆਪਾਂ ਮਾਝ ਮਹੱਲੇ ਸ਼ਬਦ ਹਜ਼ਾਰੇ ਪੜ੍ਹ ਲਈਏ। ਸਤਿਗੁਰੂ ਕਹਿੰਦੇ, ਹਉ ਕੁਰਬਾਨੇ ਜਾਉ ਤਿਨਾ ਕੇ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ। ਕਿੰਨੀ ਵੱਡੀ ਗੱਲ ਹੈ। ਸਤਿਗੁਰੂ ਕਹਿੰਦੇ, ਮੈਂ ਉਹਨਾਂ ਦੇ ਬਲਿਹਾਰ ਜਾਂਦਾ ਜਿਹੜਾ ਤੇਰਾ ਨਾਂ ਲੈਂਦੇ ਨੇ। ਤੇ ਜਿਹੜੇ ਆਪ ਲੈਂਦੇ ਸੀ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਇੱਕ ਕਲਿੱਪ ਸੁਣਿਆ ਨਾ ਆਪ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜੀ ਦਾ। ਉਹ ਜਾਣ ਤੋਂ ਪਹਿਲਾਂ ਹੀ ਇਹਨਾਂ ਦੇ ਸਿਰ ਗਠੜੀ ਰੱਖ ਗਏ ਵੀ ਆਪਾਂ ਕਹਿੰਦੇ ਆ ਨਾ ਭੰਡਾ ਭੰਡਾਰੀਆ, ਕਿੰਨਾ ਕੁ ਭਾਰ ਵੀ ਇੱਕ ਮੁੱਠੀ ਚੁੱਕ ਤੇ ਦੂਜੀ ਤਿਆਰ। ਉਹ ਮਹਾਂਪੁਰਖ ਦੇਹ ਕਰਕੇ ਭਾਵੇਂ ਚਲੇ ਗਏ ਨੇ, ਪਰ ਜੋਤ ਕਰਕੇ ਬਾਬਾ ਕਸ਼ਮੀਰਾ ਸਿੰਘ ਜੀ ਦੇ ਵਿੱਚ ਹੀ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂਕਿ ਆਪਣੇ ਜਿਉਂਦੇ ਜੀ ਕਿਸੇ ਨੂੰ ਅੱਗੇ ਸੇਵਾਦਾਰ ਦੇ ਦੇਣੀ, ਉਹਨੂੰ ਗਿਆਨ ਹੋ ਜਾਂਦਾ ਵੀ ਭਾਈ ਮੈਂ ਸਰੀਰ ਕਰਕੇ ਚਲਾ ਜਾਣਾ ਹੈ। ਤੇ ਮਹਾਂਪੁਰਖਾਂ ਨੇ ਵੀ ਮਹਾਂਪੁਰਖਾਂ ਦਾ ਬਚਨ ਸਾਰੀ ਜ਼ਿੰਦਗੀ ਅਟਲ ਕਰਕੇ ਮੰਨਿਆ। ਕਦੇ ਵੀ ਆਪਣੇ ਆਪ ਨੂੰ ਊਚ ਨੀਚ ਨਹੀਂ ਵੇਖਿਆ ਨਾ। ਮਹਾਂਪੁਰਖ ਕਹਿੰਦੇ, ਨਾ ਭਾਈ, ਮਹਾਂਪੁਰਖਾਂ ਦੇ ਬਚਨਾਂ ਤੋਂ ਇੱਧਰ ਉੱਧਰ ਨਹੀਂ ਹੋਣਾ ਹੈਗਾ। ਕਿੰਨੀਆਂ ਸੇਵਾਵਾਂ ਨਿਭਾਉਂਦੇ ਪਏ ਨੇ, ਦਿਨ ਰਾਤ ਇੱਕ ਕੀਤੇ ਆ, ਕਦੇ ਕਿੱਥੇ, ਕਦੇ ਕਿੱਥੇ, ਕਦੇ ਕਿੱਥੇ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹਨੇ ਪੂਰੇ ਗੁਰੂ ਦਾ ਬਚਨ ਮੰਨ ਲਿਆ ਨਾ, ਉਹਦਾ ਫਿਰ ਪਾਰ ਉਤਾਰਾ ਹੋ ਜਾਂਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਅਸੀਂ ਤੇ ਆਏ ਪੂਰੇ ਟਾਈਮ ਤੇ ਸੀ ਵੀ ਬਾਬਾ ਜੀ ਗੁਰਸੂਤਰ ਪੜ੍ਹਨਗੇ ਤੇ ਅਰਦਾਸ ਹੋ ਜਾਏਗੀ। ਤੇ ਉਹੀ ਕੰਮ ਕੀਤਾ ਮਹਾਂਪੁਰਖਾਂ ਨੇ ਜਿਹੜਾ ਪਹਿਲਾਂ ਕਰਨਾ ਸੀ ਵੀ ਬਾਬਾ ਜੀ ਪਹਿਲਾਂ ਆਇਓ, ਵੀ ਪਹਿਲਾਂ ਤੁਸੀਂ ਟਾਈਮ ਲਾ ਲਿਓ ਜੀ। ਪਰ ਇਹ ਸਾਡੇ ਵੱਡੇ ਨੇ, ਇਹਨਾਂ ਦੇ ਅੱਗੇ ਆਪਾਂ ਕੀ ਬੋਲ ਸਕਦੇ ਹਾਂ, ਜਿਨ੍ਹਾਂ ਦੇ ਭਰਪੂਰ ਖਜ਼ਾਨੇ ਨੇ ਭਾਈ। ਬਾਬਾ ਜੀ ਬ੍ਰਹਮ ਗਿਆਨੀ ਮਹਾਂਪੁਰਖ ਬਾਬਾ ਬਲਬੀਰ ਸਿੰਘ ਜੀ ਇੰਨੀ ਉੱਚੀ ਅਵਸਥਾ ਵਾਲੇ ਬੈਠੇ ਨੇ, ਬਾਬਾ ਕਸ਼ਮੀਰਾ ਸਿੰਘ ਜੀ ਬੈਠੇ ਨੇ। ਅਸੀਂ ਤੇ ਇਹਨਾਂ ਦੇ ਪਿੱਛੇ ਪਿੱਛੇ ਤੁਰੇ ਹੋਏ ਆਂ ਵੀ ਕਿਧਰੇ ਸਾਡੀ ਜ਼ਿੰਦਗੀ ਲੇਖੇ ਵਿੱਚ ਲੱਗ ਜਾਵੇ।